ਫਿਰ ਇਤਿਹਾਸਕ ਪੰਨਿਆਂ ਤੇ ਲਿਖਿਆ ਮਿਲਦਾ ਗੁਰਮੁਖੋ, ਟੋਡਰ ਮੱਲ ਜੀ ਗੱਡੇ ਤੇ ਮੋਹਰਾਂ ਲੱਦ ਕੇ, ਉਹੀ ਖੇਡ ਆ ਗਈ ਨਾ, ਬਚਨ ਚੇਤੇ ਆ ਗਏ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਕਿ ਤੁਹਾਡੇ ਕੋਲੇ ਸੇਵਾ ਲਵਾਂਗੇ। ਹੱਥ 'ਚ ਡੰਗੋਰੀ ਸੀ ਉਸ ਸ਼ਖਸ ਦੇ, ਗੱਡੇ ਤੇ ਰੱਖ ਕੇ ਧਨ ਲੈ ਕੇ ਆਇਆ ਗੁਰਮੁਖੋ, ਕਿਉਂਕਿ ਉਹਨਾਂ ਵੇਲਿਆਂ ਤੱਕ ਗੱਡਿਆਂ ਤੇ ਵਪਾਰ, ਇਹੀ ਕਾਰਨ ਟਾਂਡਿਆਂ ਦਾ ਜ਼ਿਕਰ ਤੁਸੀਂ ਇਤਿਹਾਸ ਵਿੱਚ ਪੜ੍ਹੋਗੇ, ਇਹ ਗੱਡੇ ਇਤਿਆਦਿਕ ਚੱਲਿਆ ਕਰ, ਸਮਾਨ ਦੀ ਢੋਆ ਢੁਆਈ ਵਾਸਤੇ ਵੀ ਗੱਡੇ, ਇੱਧਰ ਉੱਧਰ ਆਉਣ ਜਾਣ ਵਾਸਤੇ ਵੀ ਗੱਡੇ। ਇਹ ਫਿਰ ਗੱਡਿਆਂ ਤੇ ਰੱਖ ਕੇ ਲਿਆਇਆ ਗੁਰਮੁਖੋ। ਇੱਧਰ ਫਿਰ ਇਹਦਾ ਭਰਾ ਨਾਗਰਮੱਲ, ਦੀਵਾਨ ਟੋਡਰ ਮੱਲ ਇਹਦੇ ਘਰੋਂ, ਤੇ ਦੂਜੇ ਪਾਸੇ ਮੋਤੀ ਰਾਮ ਮਹਿਰਾ, ਉਹਦੀ ਮਾਤਾ ਮਾਤਾ ਲੱਦੋ, ਉਹ ਵੀ ਆਏ। ਇਹ ਦੋ ਕੁ ਸਰੀਰਾਂ ਦਾ ਜ਼ਿਕਰ, ਦੋ ਕੁ ਪਰਿਵਾਰਾਂ ਦਾ ਜ਼ਿਕਰ ਮਿਲਦਾ ਗੁਰਮੁਖੋ। ਇੱਥੇ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਹੈ, ਮਾਲਕ ਕਿਰਪਾ ਕਰੇ। ਦੁਨੀਆ ਦੇ ਉੱਤੇ ਅੱਤ ਦਾ ਕੋਈ ਅਯਾਸ਼ ਬੰਦਾ, ਜਾਂ ਇੰਜ ਕਹਿ ਲਓ ਵੀ ਉਹ ਬੰਦਾ ਪਿੰਡ ਦੇ ਵਿੱਚ ਵੀ ਜਿਹਦੀ ਕਿਸੇ ਨਾਲ ਨਾ ਬਣਦੀ ਹੋਵੇ, ਸਿਰੇ ਦਾ ਨਖਿੱਧ ਬੰਦਾ, ਉਹ ਵੀ ਚੜ੍ਹਾਈ ਕਰਦੇ ਨਾ ਗੁਰਮੁਖੋ, ਤੇ ਪਿੰਡ ਦੇ ਪਤਵੰਤੇ ਸੱਜਣ ਕਈ ਇਕੱਠੇ ਹੋ ਕੇ ਕਹਿੰਦੇ ਨੇ ਉਹਦਾ ਮਰਨਾ ਸਵਾਰ ਦਈਏ। ਕਾਂ ਮਰਦੇ ਨਾ ਇੱਕ ਗੁਰਮੁਖੋ, ਤੇ ਕਦੇ ਵੇਖਿਓ ਉਹ ਇੱਕ ਆਣ ਕੇ ਰੌਲਾ ਪਾ ਕੇ ਕਿੰਨੇ ਇਕੱਠੇ ਕਰ ਲੈਂਦਾ। ਧੰਨ ਮਾਤਾ ਗੁਜਰ ਕੌਰ ਤੇ ਉਹਨਾਂ ਬਾਬਿਆਂ ਸਾਡਿਆਂ ਦੇ ਸਰੀਰਾਂ ਦੀ ਸੰਭਾਲ ਹੋਣ ਲੱਗੀ ਹੈ। ਘੁੱਗ ਵਸਦੇ ਸਰਹੰਦ ਦੇ ਵਿੱਚੋਂ ਸਿਰਫ ਦੋ ਪਰਿਵਾਰ ਆਏ ਸਨ ਗੁਰਮੁਖੋ। ਸੱਚਮੁੱਚ ਮਾਲਕ ਦੀਆਂ ਖੇਡਾਂ ਹੀ ਕੁਛ ਨਿਰਾਲੀਆਂ ਨੇ। ਇਹ ਕੈਸੀ ਖੇਡ ਸੀ ਗੁਰਮੁਖੋ, ਉਹਨਾਂ ਨੇ ਸੰਭਾਲ ਕੀਤੀ ਗੁਰਮੁਖੋ। ਫਿਰ ਜਦੋਂ ਭੋਂ ਖਰੀਦੀ ਗਈ, ਉਹ ਜਿੰਨੀ ਕੁ ਥਾਂ ਸਾਡਾ ਇਤਿਹਾਸ ਕਹਿੰਦਾ ਹੈ ਨਾ ਜੀ ਬਣਦੀ, ਉਹ ਉਹਦੇ 'ਚ ਇੱਕ ਸਰੀਰ ਹੀ ਪੂਰਾ ਜਿੱਦਾਂ ਕਹਿ ਸਕਦੇ ਆ ਸਕਦਾ ਸੀ। ਤੇ ਉਹ ਫਿਰ ਮੋਤੀ ਰਾਮ ਮਹਿਰਾ ਕਹਿੰਦਾ ਵੀ ਮੈਂ ਇੱਕ ਬੇਨਤੀ ਕਰਾਂ, ਮਾਤਾ ਗੁਜਰ ਕੌਰ ਕੋਲ ਜਦੋਂ ਮੈਂ ਗਿਆ ਸੀ ਨਾ, ਤੇ ਮਾਤਾ ਜੀ ਫਤਿਹ ਸਿੰਘ ਜੀ ਨੂੰ ਇੱਕ ਪਾਸੇ ਤੇ ਜੋਰਾਵਰ ਸਿੰਘ ਨੂੰ ਇੱਕ ਪਾਸੇ ਲੈ ਕੇ ਬੈਠੇ ਸਨ। ਉਹ ਕਹਿੰਦੇ ਸਨ ਮੈਂ ਆਪਣੀ ਬੁੱਕਲ 'ਚ ਨਿੱਘ ਦੇ ਕੇ ਤੋਰਦੀ ਰਹੀ ਹਾਂ, ਜਦੋਂ ਤੱਲੀ ਹਾਂ ਮੈਂ ਸੱਜੇ ਖੱਬੇ ਦੋਨੋਂ ਰੱਖੇ ਨੇ। ਕਹਿੰਦਾ ਮੇਰੀ ਬੇਨਤੀ ਹੈ ਜੀ, ਇਹਨਾਂ ਦੋਨਾਂ ਸਰੀਰਾਂ ਨੂੰ ਨਾ ਇੱਕ ਨੂੰ ਸੱਜੇ ਪਾ ਦਿਓ, ਇੱਕ ਨੂੰ ਖੱਬੇ ਪਾ ਦਿਓ। ਮਾਤਾ ਜੀ ਨੂੰ ਵਿੱਚ ਪਾ ਕੇ ਗੁਰਮੁਖ ਇੱਕ ਸੱਜੇ ਤੇ ਇੱਕ ਖੱਬੇ ਪਾ ਕੇ ਫਿਰ ਇਹਨਾਂ ਦੋਨਾਂ ਸਰੀਰਾਂ ਦੀ ਚਿਖਾ ਤਿਆਰ ਕਰਕੇ ਇਹਨਾਂ ਸਰੀਰਾਂ ਦੀ ਫਿਰ ਸੰਭਾਲ ਕੀਤੀ ਗਈ। ਸਾਡੀ ਕੌਮ ਦੇਣ ਨਹੀਂ ਦੇ ਸਕਦੀ ਗੁਰਮੁਖੋ ਉਸ ਟੋਡਰ ਮੱਲ ਦੇ ਪਰਿਵਾਰ ਦਾ, ਉਸ ਮੋਤੀ ਰਾਮ ਮਹਿਰੇ ਦੇ ਪਰਿਵਾਰ ਦਾ, ਜਿਹਦੇ ਪਰਿਵਾਰ ਨੂੰ ਕੋਹਲੂ 'ਚ ਪੀੜਿਆ ਗਿਆ। ਜੋ ਵਿਖਾਇਆ ਜਾਂਦਾ ਉਹ ਵੇਲਣਾ ਹੈ। ਕੋਹਲੂ 'ਚ ਤੇ ਵੇਲਣੇ 'ਚ ਬਹੁਤ ਅੰਤਰ ਹੈ। ਤੁਸੀਂ ਸਾਰੇ ਸਰੋਤਾਂ ਨੂੰ ਪੜ੍ਹ ਕੇ ਦੇਖਿਓ ਜੀ, ਉੱਥੇ ਕੋਹਲੂ ਦਾ ਜ਼ਿਕਰ ਹੈ, ਜਿਹਦੇ ਵਿੱਚੋਂ ਸਰ੍ਹੋਂ, ਤੇਲ, ਖਲ, ਵੜੇਵੇਂ ਤੇ ਆਦਿਕ ਨਿਕਲਦੇ ਨੇ। ਉਹ ਜਿਸ ਤਰੀਕੇ ਨਾਲ ਜ਼ਾਲਮ ਹਕੂਮਤ ਨੇ ਉਹਨਾਂ ਤੇ ਤਸੀਹੇ ਦਿੱਤੇ, ਘਰ ਵਾਲੀ ਵੀ ਪੀੜ ਦਿੱਤੀ, ਮਾਂ ਨੂੰ ਪੀੜ ਦਿੱਤਾ, ਸੱਤ ਕੁ ਵਰ੍ਹਿਆਂ ਦਾ ਪੁੱਤਰ ਨਰੈਣਾ ਪੀੜ ਦਿੱਤਾ ਤੇ ਉਸ ਮੋਤੀ ਰਾਮ ਮਹਿਰੇ ਨੂੰ ਵੀ ਪੀੜ ਦਿੱਤਾ ਗਿਆ। ਗੁਰਮੁਖੋ, ਕੁਰਬਾਨੀਆਂ ਤੋਂ ਕੁਰਬਾਨ ਜਾਈਏ ਉਹਨਾਂ ਦੀ, ਕੈਸੇ ਸਿਦਕ ਦੀਆਂ ਮੂਰਤਾਂ ਸਨ ਉਹ ਵੀ। ਅਸੀਂ ਉਸ ਲక్ష్ਮੀ ਬ੍ਰਾਹਮਣੀ ਦਾ ਪਰਉਪਕਾਰ ਵੀ ਨਹੀਂ ਭੁੱਲਦੇ ਗੁਰਮੁਖੋ, ਉਸ ਕੁੰਮੇ ਮਾਸ਼ਕੀ ਦੇ ਅਹਿਸਾਨਾਂ ਨੂੰ ਵੀ ਨਹੀਂ ਭੁੱਲਦੇ। ਅਸੀਂ ਤੇ ਜਿਸ ਨਵਾਬ ਮਲੇਰਕੋਟਲੀਏ ਨੇ ਹਾਅ ਦਾ ਨਾਅਰਾ ਮਾਰਿਆ ਸੀ ਨਾ, ਅਸੀਂ ਉਹਨੂੰ ਵੀ ਨਹੀਂ ਭੁੱਲਦੇ। ਇਤਿਹਾਸ ਦੇ ਪੰਨਿਆਂ ਤੇ ਪੜ੍ਹ ਕੇ ਦੇਖਿਓ, ਜਦੋਂ ਫਤਿਹ ਕੀਤੀ ਸੀ ਨਾ ਸਰਹੰਦ, ਇਸੇ ਦਾ ਹੀ ਅੱਗੋਂ ਜਦੋਂ ਰਿਸ਼ਤੇਦਾਰ ਫੜਿਆ ਜਾਂਦਾ ਤੇ ਖਾਲਸਾ ਛੱਡ ਦਿੰਦਾ ਏ ਉਹਨੂੰ, ਵੀ ਤੇਰੇ ਹੀ ਪਰਿਵਾਰ ਦੇ ਇੱਕ ਸ਼ਖਸ ਨੇ ਕਦੇ ਹਾਅ ਦਾ ਨਾਅਰਾ ਮਾਰਿਆ ਸੀ। ਮਾਲਕ ਕਿਰਪਾ ਕਰੇ ਗੁਰਮੁਖੋ, ਜਿਨ੍ਹਾਂ ਬਾਬਿਆਂ ਦੇ ਸਾਡੀ ਖਾਤਰ ਇਹ ਸਭ ਖੇਡਾਂ ਵਰਤਾ ਦਿੱਤੀਆਂ। ਉਹ ਕਹਿੰਦੇ ਸਨ, ਜਿੱਥੋਂ ਆਪਾਂ ਸ਼ੁਰੂਆਤ ਕੀਤੀ ਸੀ, ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚਲੇ, ਸਿੱਖੀ ਕੀ ਨੀਂਵ ਹਮ ਹੈਂ ਸਰੋਂ ਪਰ ਉਠਾ ਚਲੇ, ਗੁਰਿਆਈ ਕਾ ਕਿੱਸਾ ਜਹਾਂ ਮੇਂ ਬਣਾ ਚਲੇ, ਤਖਤ ਤਾਜ ਗੱਦੀ ਬਸ ਅਬ ਕੌਮ ਪਾਏਗੀ, ਜ਼ਾਲਮੋਂ ਕਾ ਦੁਨੀਆ ਸੇ ਨਿਸ਼ਾਨ ਤੱਕ ਮਿਟਾਏਗੀ। ਅੱਲਾ ਯਾਰ ਖਾਂ ਜੋਗੀ ਜੀ ਤਾਂ ਹੀ ਤੇ ਲਿਖਦੇ ਨੇ, ਕਹਿੰਦੇ ਜੋਗੀ ਜੀ, ਇਸਕੇ ਬਾਅਦ ਹੁਈ ਥੋੜੀ ਦੇਰ ਥੀ, ਬਸਤੀ ਸਰਹੰਦ ਸ਼ਹਿਰ ਈਂਟੋਂ ਕਾ ਢੇਰ ਥੀ।